ਹੋਰ ਬੋਰਾ ਦਸ ਬੋਰੇ ਦੇ ਵਿੱਚ ਕਿੰਨੇ ਕਿੰਨੇ ਬੋਰੇ, ਕਿੰਨੇ ਦੋ ਤਿੰਨ ਕਿਲੋ ਨਹੀਂ ਨਹੀਂ ਉਹਨੇ ਬੋਲਣਾ।
ਲਓ ਜੀ, ਲਓ ਲਓ। ਬਾਹਰ ਕਰ ਦਿੰਦੇ।
ਕੰਡਾ
ਕੱਢ ਦੋ ਬਾਹਰ।
ਇੱਦਾਂ ਕਰ ਦਈਏ।
ਹੂੰ ਕੰਡਾ ਫੜੋ ਫੜੋ ਇੰਸਪੈਕਟਰ ਫੜੋ।
ਬਾਹਰ ਦਾ ਚਲੋ ਫਿਰ ਰੱਖੀ ਰੱਖ ਤੇ ਲਈਏ ਨਾ ਸਰ।
ਬਾਹਰ ਦਾ ਨਾ ਰੱਖ ਇਹਨੂੰ, ਫੜਾ ਇੰਸਪੈਕਟਰ। ਹਾਂ ਬਸ।
ਆਹ ਰਬੜਾਂ ਦਾ ਪੈਕਟ ਜੀ ਆ ਤੱਕ ਜੀ।
ਹੂੰ ਹੂੰ ਕਿੰਨੇ ਆ?
ਆਹ ਲਓ ਰਬੜਾਂ ਦਾ ਪੈਕਟ।
ਕੋਲ ਤੋਲ ਇਹਨੂੰ, ਕੰਡਾ ਰੱਖ ਕੇ ਕੰਡਾ ਕਰਾ ਉਹਨੂੰ।
ਆ ਬਾਕੀ ਆ ਕਾਗਜ਼ ਕੂਗਜ਼ ਜਿਹੇ ਕੱਢ ਦੋ ਬਾਹਰ,
ਕੰਡਾ ਕਰੋ ਜੀ।
ਕਾਗਜ਼ ਕੱਢ ਵਿੱਚੋਂ, ਕਾਗਜ਼ ਕੱਢ ਵਿੱਚੋਂ, ਪੇਪਰ ਕੱਢ ਵਿੱਚੋਂ ਬਾਹਰ ਸਾਰਾ।
ਬਾਕੀ ਵੇਸਟ ਚੀਜ਼ ਸਾਰੀ ਬਾਹਰ ਕੱਢ ਦੋ।
ਬਸ ਬਸ ਬਸ।
ਉਹ ਡੱਬੀ ਵੀ ਆ ਤੇ ਡੱਬੀ।
ਉਹ ਡੱਬੀ ਨਹੀਂ ਦੇ ਦੇਣਾ, ਫਿਰ ਖਾਲੀ ਡੱਬੀਆਂ ਹੋਈਆਂ ਬਸ।
ਉਹ ਕੰਡਾ ਚੱਲਦਾ ਦੇਖਿਓ ਭਾਜੀ,
ਆਹ ਬੋਤਲ ਦੇਖੋ, ਬੋਤਲ 'ਚ ਕੀ ਹੈ?
ਇੱਕ ਮਿੰਟ ਜੀ, ਇੱਕ ਮਿੰਟ।
ਆਹ ਬੋਤਲ ਜਿਹੜੀ ਹੈ ਪਈ
ਬਸ ਠੀਕ ਹੈ ਜੀ।
ਕੰਡਾ ਚੱਲਦਾ ਦੇਖਿਓ ਭਾਜੀ।
ਖਾਲੀ ਹੋਈਆਂ ਡੱਬੀਆਂ ਤਾਂ,
ਕੀ ਬੋਲ ਕੇ ਦੱਸਣਾ ਕੀ ਹੈ?
ਹੂੰ
ਡੱਬੀਆਂ ਤਾਂ ਖਾਲੀ ਹੋਈਆਂ।
ਇਹ ਵੀ ਕੰਡਾ ਹੀ ਹੈ,
ਇਹ ਕੰਡਾ ਹੀ ਹੈ।
ਇਹ ਵੀ ਕੰਡਾ ਹੀ ਹੈ।
ਕੰਡਾ ਹੀ ਕੰਡਾ, ਇੱਧਰ ਸਾਈਡ ਤੇ ਕੱਢ ਦੋ।
ਹੂੰ ਬਸ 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 ਬਸ
ਖੋਲਾਂ ਹੋਰ ਜੀ ਰਹਿਣ ਦੀ।
ਆਹ ਬੋ- ਆਹ ਬੋਤਲ ਵੀ ਖੋਲੋ, ਆ ਜਿਹੜੀ ਪਈ ਹੈ ਰਬੜ ਦੀ ਬੋਤਲ।
ਬਸ।
ਆ ਇਹਦੀ ਆਹ ਗੱਲ ਕਰਦੇ ਇਹਦੀ।
ਆ ਜੀ, ਇਹ ਚ ਉਹ ਆ ਅਹ, ਪਤਾ ਨਹੀਂ ਫਿਟ ਜੱਟ
ਜੋ ਵੀ ਹੈ ਖੋਲ ਕੇ ਦੇਖ ਲਓ।
ਸਰ ਆਹ ਵਿੱਚ ਮਾਰ ਦੋ ਦੂਜੇ ਮਾਰ ਦਿੰਦਾ।
ਫਿੱਟ ਫੁੱਟ ਕੈਪਸੂਲ, ਪਤਾ ਨਹੀਂ ਕਾਹਦੇ।
ਉਹ ਦੂਜੇ ਆ, ਰਹਿਣ ਦੇ।
ਖੋਲ ਖੋਲੋ ਉਹਨੂੰ।
ਹੂੰ ਕੋਈ ਨਹੀਂ ਖੋਲਦੇ ਆ ਬੜੀ
ਆਹ ਬੋਤਲ ਖੋਲੋ, ਡੱਬੀ।
ਲਓ ਜੀ।
ਮਾਰ ਲਈ।
ਹੈਗੀ ਹੈ।
ਹੂੰ
ਦੇਖੋ ਕ- ਕੰਡਾ ਕਰਿਓ ਉੱਥੇ ਭਾਜੀ, ਹੈਗਾ ਵਜਨ, ਚੱਲਦਾ ਵੀ ਹੈ।
ਹੈ ਨਹੀਂ, ਹੈ ਨਹੀਂ ਕਾਫੀ।
ਇਹਨੂੰ ਔਨ ਕਰ ਯਾਰ, ਥੱਲੇ ਆਉਂਦੇ, ਥੱਲੇ ਔਨ ਕਰ ਇਹਨੂੰ। ਕੰਡਾ ਔਨ ਨਹੀਂ ਕਰਨਾ ਆਉਂਦਾ।
ਨਹੀਂ, ਮੈਂ ਇੱਕ ਮਿੰਟ ਠਹਿਰ ਜਾਓ।
ਆਹ ਹੋਣੀ ਹੈ, ਆਹ ਹੋਣੀ
ਇਹ
ਆਹ ਤਾਂ
ਇੱਥੋਂ
ਆਹ ਖੋਲ, ਕੀ ਹੈ
ਥੱਲਿਓਂ ਤਾਂ ਨਹੀਂ,
ਇੱਕ ਮਿੰਟ, ਇੱਕ ਮਿੰਟ।
ਇਹਦੇ ਵਿੱਚ?
ਥੱਲਿਓਂ ਤਾਂ ਨਹੀਂ ਹੁੰਦਾ ਜੀ।
ਉਹ ਨਹੀਂ ਨਹੀਂ
ਓਏ ਦੂਜਾ ਤਾਰ ਵਾਲਾ ਯਾਰ,
ਹੂੰ
ਤਾਰ ਨਾ।
ਇਹ ਬੱਤੀ ਨਾਲ ਚੱਲਣਾ ਜੋ ਇਹ ਭਾਜੀ।
ਆਹ ਵੀ ਗੋਲੀਆਂ ਕੱਢੋ ਸਾਰਾ। ਆ ਗੋਲੀਆਂ, ਆਹ ਵੀ ਗੋਲੀਆਂ
ਪ੍ਰੈਗ
ਇਹ ਪ੍ਰੈਗਾ ਕੈਪਸੂਲ ਹੈ ਜੀ,
ਇਹ ਪ੍ਰੈਗਾ, ਇਹ ਨਹੀਂ, ਇਹ ਨਹੀਂ ਆਉਂਦੇ ਮਾਮਲੇ 'ਚ।
ਪ੍ਰੈਗਾ।
ਇਹ ਮੈਡੀਕਲ ਸਟੋਰਾਂ ਤੇ ਮਿਲਦੇ ਆ।
ਨਹੀਂ ਚੱਲਦਾ। ਹੂੰ ਨਹੀਂ ਚੱਲਦਾ ਨਹੀਂ।
ਆ ਚੱਲਦਾ ਨਹੀਂ ਫਿਰ ਇਹ।
ਬੋਰਾ ਸਿੱਟਿਆ ਥੱਲੇ ਸਾਰਾ ਉਸ ਦਾ।
ਉਹ ਫੜੀ, ਉਹ ਫੜੀ
ਥੱਲੇ ਸੁੱਟਣਾ ਥੱਲੇ ਸੁੱਟਣਾ ਚੱਕੇ।
ਚੱਲ ਕਿੰਨੇ ਹੋਣਗੇ? ਚਾਰ ਕੁ ਕਿਲੋ ਹੈ।
ਨਹੀਂ, ਫੁੱਲਵੇਂ ਜਿਹੇ
ਇੱਕ ਮਿੰਟ, ਆ ਫੜੀ ਮੜੇ ਜਰੀ, ਇੱਕ ਮਿੰਟ ਕੋਈ
ਘੱਟ ਫੁੱਲਵੇਂ ਜਿਹੇ ਲੱਗਦੇ।
ਥੋੜੇ।
ਹੂੰ।
ਕਿੰਨੇ ਕਿਲੋ? ਦੋ ਕਿਲੋ।
ਇੱਕ ਮਿੰਟ ਸਰ, ਮਾੜੇ ਖੜੇ ਹੋਇਓ ਸਾਰੇ ਜਣੇ ਬਰਾਬਰ।
ਸਾਰੇ ਜਣੇ ਖੜ ਜਾਓ ਜੀ ਸਰ।
ਸਰ ਮਾੜੇ ਬਰਾਬਰ ਖੜੋ ਸਾਰੇ ਜਣੇ।
ਦੇਖੋ ਮੜੇ। ਚਲੋ ਚਲੋ ਆਓ।
ਇੱਕ ਮਿੰਟ, ਤੁਹਾਡਾ ਕੀ ਨਾਮ ਹੈ?
ਕਿਰਪਾਲ ਸਿੰਘ।
ਕਿਰਪਾਲ ਸਿੰਘ।
ਇਹ ਤੁਹਾਡਾ ਕੀ ਨਾਮ ਸਰ?
ਲਵਪ੍ਰੀਤ ਸਿੰਘ।
ਇਹ ਐਕਸਾਈਜ਼ ਇੰਸਪੈਕਟਰ, ਐਕਸਾਈਜ਼ ਲਵਪ੍ਰੀਤ ਸਿੰਘ।
ਹਾਂਜੀ।
ਹਾਂਜੀ।
ਇਹ ਸਰ ਮੈਂ
ਉਹ ਪਾਉਣਾ ਸਰ ਮੁੜ ਕੇ ਵਿੱਚ ਕਿ ਨਹੀਂ?
ਇਹ ਆਪਣੇ ਸਰ ਤੁਹਾਡਾ ਕੀ ਨਾਮ ਆ?
ਅਰਸ਼ਪਾਲ ਸਿੰਘ।
Excise inspector
ਹਾਂਜੀ।
ਕੱਕੇ ਪਾ ਦੇ ਸਾਰਾ ਕੁਝ ਵਿੱਚ।
ਵਿੱਚੇ ਪਾ ਦੇ।
ਕੋਈ ਨੀ, ਕੋਈ ਨੀ, ਕੋਈ ਨੀ, ਪਾ ਦੇ।
ਪੌਣੇ ਪੌਣੇ
ਰਿਸ਼ਪਾਲ ਸਿੰਘ।
ਹਾਂਜੀ ਹਾਂਜੀ।
ਪਾ ਯਾਰ,
ਪਾ ਦੇ ਚੱਕੇ।
ਪਾ ਦੇ ਇੱਕ ਆਇਲ ਵਾਲੇ ਕੈਪਸੂਲ ਹੈ, ਫਿਸ਼ ਆਇਲ।
ਸਰ ਮਾੜਾ ਦੇਖਿਓ ਇੱਕ ਮਿੰਟ।
ਉਹ ਦੂਜੇ ਹੀ ਆ।
ਫਿਸ਼ ਆਇਲ ਜਿਹੜੇ ਹੁੰਦੇ।
ਉਹ ਤਾਕਤ ਵਾਲੇ ਜਿਹੜੇ ਹੁੰਦੇ ਨੇ
ਹਾਂ, ਫਿਸ਼।
ਉਹ ਪਾ ਦੇ।
ਸੁਰਿੰਦਰਪਾਲ ਜੀ, ਮਾੜਾ ਅੱਗੇ ਆਇਓ। ਮੈਂ
ਟਾਈਮ ਥੋੜਾ ਹੁੰਦਾ ਇਹਦਾ ਹੀ ਸ਼ਖਸ ਦਾ।
ਅੱਛਾ ਜੀ, ਪਾ ਦਈਏ ਵਿੱਚ।
ਹਾਂ, ਪਾ ਦੋ ਉਦੋਂ ਤੱਕ।